Viewers, welcome back to program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ ਪਿਛਲੇ ਦਿਨੀ ਅਮਰੀਕਾ ਦੇ ਡਿਫੈਂਸ ਮਿਨਿਸਟਰ ਸੈਕਟਰੀ ਵੱਲੋਂ ਫੌਜ ਵਿੱਚ ਡਿਸਪਲਿਨ ਅਤੇ ਦਿੱਖ ਸੰਬੰਧੀ ਦਿੱਤੇ ਗਏ ਬਿਆਨ ਨੇ ਸਿੱਖ ਹਲਕਿਆਂ ਵਿੱਚ ਇੱਕ ਫਿਕਰ ਪੈਦਾ ਕਰ ਦਿੱਤਾ ਹੈ ਕਿ ਅਮਰੀਕਨ ਫੌਜ ਵਿੱਚ ਦਾੜ੍ਹੀ ਕੇਸਾਂ ਨਾਲ ਸਰਵ ਕਰ ਸਕਣ ਦੀ ਨੀਤੀ ਨੂੰ ਬਦਲਿਆ ਜਾ ਰਿਹਾ ਹੈ। ਸੋ ਇਸ ਇਸ਼ੂ ਤੇ ਭਾਵੇਂ ਅਜੇ ਅਸਪਸ਼ਟਤਾ ਹੈ, ਪਰ ਇਸ ਸੰਬੰਧੀ ਨਿਊਯਾਰਕ ਦੇ ਕਾਂਗਰਸਮੈਨ ਟੌਮ ਸਵਾਜ਼ੀ ਨੇ ਡਿਫੈਂਸ ਸੈਕਟਰੀ ਨੂੰ ਇੱਕ ਪੱਤਰ ਲਿਖਿਆ ਹੈ, ਜਿਸ ਨੂੰ ਆਪਾਂ ਸਾਂਝਾ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਜਾਂ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਵਿਚਾਰਾਂ ਨੇ?
ਦੇਖੋ, ਇਸ ਇਸ਼ੂ ਤੇ ਗੱਲ ਕਰਨ ਤੋਂ ਪਹਿਲਾਂ ਅਸੀਂ ਦੱਸ ਦਈਏ ਕਿ ਦੁਨੀਆ ਭਰ ਦੇ ਸਿੱਖਾਂ ਵੱਲੋਂ ਬੜਾ ਐਂਕਸ਼ੀਅਸਲੀ ਇਹ ਵੇਟ ਕੀਤਾ ਜਾ ਰਿਹਾ ਸੀ ਕਿ ਨਿਖਲ ਗੁਪਤਾ ਦਾ ਟ੍ਰਾਇਲ ਜਿਹੜਾ ਕਿ 3 ਨਵੰਬਰ ਨੂੰ ਸ਼ੁਰੂ ਹੋਣ ਜਾਣਾ ਸੀ, ਔਰ ਕਿਉਂਕਿ ਬਹੁਤ ਕੁਝ ਐਸਾ ਹੈ ਜਿਹੜਾ ਉਸ ਟ੍ਰਾਇਲ ਦੇ ਦੌਰਾਨ ਬਾਹਰ ਆਏਗਾ, ਮਹਿਜ਼ ਇੱਕ ਅਸੈਸੀਨੇਸ਼ਨ ਪਲਾਟ ਤੱਕ ਇਹ ਗੱਲ ਮਹਿਦੂਦ ਨਹੀਂ ਹੈ।
ਹੂੰ
ਜਿਹੜੀ 60 ਕੁ ਸਫੇ ਦੀ ਹੋਰ ਜਾਣਕਾਰੀ ਜਿਹੜੇ ਪ੍ਰੋਸੀਕਿਊਟਰਸ ਨੇ ਦਿੱਤੀ ਹੈ, ਉਹਦੇ ਵਿੱਚ ਇਹ ਨਿਖਿਲ ਗੁਪਤਾ ਦਾ ਵੱਡਾ ਰੋਲ, ਡਰੱਗ ਸਮਗਲਿੰਗ ਵੀ, ਕੋਲੰਬੀਆ ਤੋਂ ਜਹਾਜ਼ ਭਰ ਕੇ ਕੋਕੇਨ ਦਾ ਭੇਜਣ ਦੀ ਗੱਲ ਔਰ ਵੈਪਨਸ ਆਉਣ ਦੀ ਗੱਲ, ਔਰ ਇਹ ਵੱਡੇ ਲੈਵਲ ਦਾ ਇੰਟਰਨੈਸ਼ਨਲ ਨੈਟਵਰਕ ਜਿਹੜਾ ਨਿਖਿਲ ਗੁਪਤਾ ਜਿਹੜਾ ਉਸ ਦਾ ਇੱਕ ਕਰਿੰਦਾ ਬਿਹਾਈਂਡ, ਉਹ ਵਿਕਾਸ ਯਾਦਵ ਭਾਵੇਂ ਹੈਂਡਲਰ ਹੈ ਉਹਦਾ, ਇੱਕ IPS level ਦਾ ਆਫੀਸਰ ਜਿਹੜਾ ਔਨ ਡੈਪੂਟੇਸ਼ਨ ਹੈ ਰਾਜ, ਪਰ ਉਹਦਾ ਕਿੰਗ ਪਿਨ ਮਾਸਟਰ ਸਪਾਈ ਅਜੀਤ ਡੋਵਾਲ।
ਹੂੰ
ਸੋ ਸਾਰੇ ਪਾਸੇ ਇਸ ਤੇ ਇੰਤਜ਼ਾਰ ਸੀ। ਅਸੀਂ ਵੀ ਇਸ ਦਾ ਪ੍ਰਬੰਧ ਕਰ ਰਹੇ ਸੀ ਕਿ ਵੀ ਕਿਉਂਕਿ ਜਦੋਂ ਟ੍ਰਾਇਲ ਚੱਲ ਰਿਹਾ ਇਹਨਾਂ ਦਿਨਾਂ 'ਚ, ਅੱਜ ਜਿਹੜੀ ਹੈ ਇੱਕ ਉਸ ਦੇ ਲਈ ਜਿਹੜੀ ਹੈ ਫਿਰ ਜੂਰੀ ਸਿਲੈਕਸ਼ਨ ਦੀ ਗੱਲ ਔਰ ਫਾਈਨਲ ਸਬਮਿਸ਼ਨ ਦਾ ਹੋਣਾ। ਲੇਕਿਨ ਪਿਛਲੇ ਹਫਤੇ ਇਹ ਗੱਲ ਸਾਹਮਣੇ ਆ ਗਈ ਸੀ ਕਿ ਨਿਖਿਲ ਗੁਪਤੇ ਨੇ ਅਗੇਨ ਜਿਹੜਾ ਹੈ ਉਹ ਆਪਣਾ ਵਕੀਲ ਚੇਂਜ ਕਰਨ ਦੀ ਪਟੀਸ਼ਨ ਪਾਈ ਹੋਈ, ਚੌਥੀ ਵਾਰ ਹੋਇਆ ਹੁਣ, ਕਿਉਂਕਿ ਜ਼ਾਹਰ ਹੈ ਵੀ ਇਹ ਡਿਲੇਡ ਟੈਕਟਿਕ ਹੈ ਕਿ ਇਸ ਨੂੰ ਡਿਲੇ ਕੀਤਾ ਜਾਏ।
ਹੂੰ
ਇਸ ਵੇਲੇ ਧੌਣ ਤੇ ਗੋਡਾ ਵੀ ਰੱਖਿਆ ਹੋਇਆ ਮੋਦੀ ਦੇ, ਔਰ ਪ੍ਰੈਜ਼ੀਡੈਂਟ ਟਰੰਪ ਰਿਪੀਟਡਲੀ ਇਹ ਵਾਰਨ ਕਰ ਰਹੇ ਨੇ ਕਿ ਵੀ ਬਹੁਤ ਹੋਰ ਹੈਵੀ ਟੈਰਿਫ ਲੱਗਣਗੇ ਜੇ ਰੂਸ ਤੋਂ ਤੇਲ ਬੰਦ ਨਾ ਕੀਤਾ ਖਰੀਦਣਾ, ਔਰ ਪੋਲੀਟੀਕਲੀ ਵੀ ਉਹ ਫਸਿਆ।
ਹੂੰ
ਔਰ ਇਸ ਪੀਰੀਅਡ 'ਚ ਜੇ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਮੁੱਦੇ ਤੇ ਹੋਰ ਵੀ ਜਿਹੜੀ ਜਾਣਕਾਰੀ ਜੋ ਸਾਹਮਣੇ ਆਂਦੀ ਤੇ ਭਾਰਤ ਦੇ ਲਈ ਇਹ ਐਮਬੈਰਸਿੰਗ ਹੈ, ਬਹੁਤ ਵੱਡੀ ਐਮਬੈਰਸਮੈਂਟ ਹੀ ਨਹੀਂ ਇਕੱਲਾ ਅਮਰੀਕਾ ਦੇ ਹੱਥ 'ਚ ਇੱਕ ਹੋਰ ਟੂਲ ਹੈ।
ਹੂੰ
ਸੋ ਉਹਨਾਂ ਦੀ ਇਹ ਨੀਤੀ ਹੈ ਕਿ ਵੀ ਇਸ ਨੂੰ ਜਿੰਨਾ ਡਿਲੇ ਕੀਤਾ ਜਾ ਸਕਦਾ ਕਰੋ।
ਜੀ।
ਸੋ ਅੱਜ ਜਿਹੜੀ ਹੈ ਕੋਰਟ ਦੇ ਵਿੱਚ ਸਟੇਟਸ ਔਰ ਸਬਸਟੀਟਿਊਸ਼ਨ ਹੀਅਰਿੰਗ ਸੀ, ਔਰ ਆਲਰੇਡੀ ਉਹਨਾਂ ਨੇ ਪਿਛਲੇ ਹਫਤੇ ਇਹ ਪੈਟੀਸ਼ਨ ਪਾਈ ਸੀ ਤੇ ਜੱਜ ਮੈਰੀਓ ਨੇ ਗੁਪਤੇ ਦੀ ਜਿਹੜੀ ਰਿਕੁਐਸਟ ਟੂ ਚੇਂਜ ਲਾਇਰ ਹੈ ਉਹ ਗ੍ਰਾਂਟ ਕਰ ਦਿੱਤੀ ਹੈ।
ਹੂੰ
ਔਰ ਉਹਦੇ ਚ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਸਪੀਡੀ ਟ੍ਰਾਇਲ ਟਾਈਮ ਜਿਹੜਾ ਅਕਤੂਬਰ 21 ਤੋਂ ਨਵੰਬਰ 14 ਤੱਕ ਜਿਹੜਾ ਹੁਣ ਪੋਸਟਪੋਨ ਕੀਤਾ ਗਿਆ ਹੈ in the interest of justice. ਇਸ ਸਿਸਟਮ ਦੀ ਬਿਊਟੀ ਵੀ ਹੈ, ਹਾਲਾਂ ਇਹ ਜਿਹੜੇ ਧਨਾਢ ਕਿਸਮ ਦੇ ਲੋਕ ਨੇ ਜਾਂ ਕ੍ਰਿਮੀਨਲ ਨੇ, ਉਹਨਾਂ ਨੂੰ ਮੌਕਾ ਵੀ ਦਿੰਦਾ ਹੈ ਕਿ ਵੀ ਉਹ ਉਹਨੂੰ ਡਿਲੇ ਕਰੀ ਜਾਣ। ਫਿਰ ਵੀ ਜੇ ਤੁਸੀਂ ਭਾਰਤ ਜਾਂ ਹੋਰ ਮੁਲਕਾਂ ਦੇ ਹਵਾਲੇ ਨਾਲ ਦੇਖੋ ਤੇ ਮੱਚ ਫਾਸਟਰ ਹੁੰਦਾ। ਸੋ ਉਹ ਜਦੋਂ ਉਹਨੇ ਆਪਣਾ ਇਹ ਗੁਪਤੇ ਨੇ ਰਿਕੁਐਸਟ ਟੂ ਚੇਂਜ ਲਾਇਰਸ ਪਾਈ ਤੇ ਜੱਜ ਮੈਥਿਊ ਨੇ ਮੰਨ ਲਿਆ ਔਰ ਹੁਣ ਜਿਹੜਾ ਡੇਵਿਡ ਟੋਗਰ, ਇੱਕ ਐਕਸਪੀਰੀਅੰਸ CIA ਜਾਂ ਕੋਰਟ ਅਪਾਇੰਟਡ, ਉਹ ਡਿਫੈਂਸ ਲਾਇਰ ਹੋਏਗਾ ਇਹਦਾ, ਨਿਖਿਲ ਗੁਪਤਾ ਦਾ। ਔਰ ਇਹ ਜਿਹੜਾ ਅਕਤੂਬਰ 24 ਨੂੰ ਪ੍ਰੀ ਟ੍ਰਾਇਲ ਕਾਨਫਰੰਸ ਹੋਣੀ ਸੀ, ਉਹ ਹੁਣ ਨਵੰਬਰ 14 ਦੇ ਉੱਤੇ ਚਲੀ ਗਈ ਹੈ। ਸੋ ਮਤਲਬ ਇਹ ਨਵਾਂ ਜਿਹੜਾ ਡਿਫੈਂਸ ਅਟਾਰਨੀ ਹੈ, ਇਹ ਹੈਂਡਲ ਕਰੇਗਾ ਉਹਦੇ ਕੇਸ ਨੂੰ। ਨਵੰਬਰ 14 ਤੱਕ ਜੇ ਨਵੇਂ ਲਾਇਰ ਨੇ ਇਹ ਨਾ ਕਿਹਾ ਕਿ ਜੀ ਮੇਰੇ ਕੋਲ ਅਜੇ ਇਨਫ ਟਾਈਮ ਨਹੀਂ ਸੀ ਤੇ ਮੈਂ ਅਜੇ ਕੇਸ ਦੀਆਂ ਹੋਰ ਡਿਟੇਲ ਸਟੱਡੀ ਕਰਨੀਆਂ ਨੇ, ਅਗੇਨ ਉਹ ਮੌਕਾ ਮੰਗ ਸਕਦਾ ਜੇ ਡਿਲੇ ਟੈਕਟਿਕ ਹੈ। ਪਰ ਇਹ ਜਿਹੜਾ ਨਵੰਬਰ 14 ਨੂੰ 11 ਵਜੇ ਨਵੀਂ ਟ੍ਰਾਇਲ ਡੇਟ ਜਿਹੜੀ ਹੈ ਸੈੱਟ ਕੀਤੀ ਜਾਏਗੀ। ਸੋ ਜ਼ਾਹਰ ਹੈ ਕਿ ਜਿਹੜਾ 3 ਨਵੰਬਰ ਦਾ ਪਾਰਟ ਸੀ ਕਿ ਉਹਦਾ ਕੇਸ ਟ੍ਰਾਇਲ 'ਚ ਜਾ ਰਿਹਾ, ਹਾਲ ਦੀ ਘੜੀ ਉਹ ਪੋਸਟਪੋਨ ਹੋ ਗਿਆ ਔਰ ਹੁਣ ਨਵੰਬਰ 14 ਤੋਂ ਬਾਅਦ ਡਿਸਾਈਡ ਹੋਏਗਾ ਵੀ ਟ੍ਰਾਇਲ ਡੇਟ ਕਿਹੜੀ ਹੈ। ਸੋ ਆਬਵੀਅਸਲੀ ਕਈ ਵਾਰੀ ਉਹ ਦਸੰਬਰ ਤੱਕ ਵੀ ਜਾ ਸਕਦੀ ਹੈ ਤੇ ਕਿਉਂਕਿ ਦਸੰਬਰ ਮਿਡ ਤੱਕ ਪਹੁੰਚਦੇ ਹਾਂ, ਕਿਉਂਕਿ ਨਵੰਬਰ ਦੇ last week Thanksgiving last Thursday ਹੁੰਦਾ ਹੈ। ਫਿਰ ਬਹੁਤ ਵਾਰ ਜਿਹੜੀ ਦਸੰਬਰ ਵਾਲਾ ਮੂਡ ਹੌਲੀਡੇ ਸੀਜ਼ਨ ਹੁੰਦਾ, ਫਿਰ ਕਈ ਵਾਰ ਉਹਨੂੰ ਕ੍ਰਿਸਮਸ ਹੌਲੀਡੇਜ਼ ਦੂਜੇ ਤੀਜੇ ਉਹ ਤੋਂ ਬਾਅਦ ਪੁਸ਼ ਕਰ ਦਿੰਦੇ ਨੇ। ਹੋਪਫੁਲੀ ਜਿਹੜਾ ਹੈ ਇਹ ਨਵੰਬਰ 14 ਟ੍ਰਾਇਲ ਡੇਟ ਦਿੱਤੀ ਜਾਏਗੀ। ਸੋ ਇਸ ਵਾਰ ਇਹ ਚੌਥੀ ਵਾਰ, ਇਹ ਹੁਣ ਨਿਖਿਲ ਗੁਪਤਾ ਆਪਣੇ ਆਪ ਤੋਂ ਨਹੀਂ ਕਰ ਰਿਹਾ, ਇਹ ਉਹਦੇ ਜਿਹੜੇ ਮਾਸਟਰ ਬੈਠੇ ਹੋਏ ਨੇ, ਉਹ ਉਹਨੂੰ ਡਿਲੇ ਕਰਾ ਰਹੇ।
ਕਰਵਾ ਰਹੇ ਆ। ਬਿਲਕੁਲ।
ਪਿਛਲੇ ਦਿਨਾਂ 'ਚ ਪ੍ਰੈਜ਼ੀਡੈਂਟ ਟਰੰਪ ਦੇ ਜਿਹੜੇ ਉਹਨਾਂ ਨੇ ਫਾਕਸ News ਦੇ ਵਿੱਚ ਕਿਸੇ ਵੇਲੇ ਕੰਮ ਕਰਨ ਵਾਲੇ ਮਿਸਟਰ ਪੀਟ ਹੈਗਸੈਥ, ਉਹਨਾਂ ਨੂੰ ਸੈਕਟਰੀ ਆਫ ਡਿਫੈਂਸ ਬਣਾਇਆ ਸੀ। ਹਾਲਾਂ ਹੁਣ ਉਸ ਮਹਿਕਮੇ ਦਾ ਨਾਂ ਜਿਹੜਾ ਹੈ ਡਿਫੈਂਸ ਨਾਲੋਂ ਕੱਢ ਕੇ ਸੈਕਟਰੀ ਆਫ ਵਾਰ ਬਣਾ ਦਿੱਤਾ ਔਰ ਉਹਨਾਂ ਦੇ ਦਫ਼ਤਰ ਦਾ ਵੀ ਉਹ ਵਾਰ ਰੂਮ ਦੇ ਤੌਰ ਦੇ ਉੱਤੇ ਹੀ ਹੈ। ਮਿਸਟਰ ਪੀਟ ਹੈਗਸੈਥ ਨੂੰ ਜਿਹੜਾ ਸੈਕਟਰੀ ਆਫ ਵਾਰ, ਜਿਹਦਾ ਮਤਲਬ ਡਿਫੈਂਸ ਮਿਨਿਸਟਰ ਹੈ, ਤੋਂ ਜਿਵੇਂ ਤੁਸੀਂ ਕਿਹਾ, ਉਹ ਸਾਡੇ ਲੋਕਾਂ ਦੇ ਸਮਝਣ ਲਈ ਜ਼ਰੂਰੀ ਹੈ। ਔਰ ਅਮਰੀਕਾ ਦੇ 800 ਦੇ ਕਰੀਬ ਦੁਨੀਆ ਭਰ ਦੇ ਵਿੱਚ ਜਿਹੜੇ ਨੇ ਉਹ ਸੈਂਟਰ ਨੇ ਜਾਂ ਉਹਨਾਂ ਦੀਆਂ ਆਊਟਲੈਟਸ ਨੇ ਜਾਂ ਫੌਜ ਦੀ ਮੌਜੂਦਗੀ ਹੈ। ਉੱਥੇ ਸੈਂਕੜਿਆਂ ਦੀ ਗਿਣਤੀ ਜਰਨੈਲ ਨੇ, ਉਹਨਾਂ ਚੋਂ 40 ਕੇ ਕਿੰਨੇ 4 ਸਟਾਰ ਜਨਰਲ ਨੇ। ਸੋ ਸਾਰੇ ਹੀ ਵੱਡੇ ਵੱਡੇ ਫੌਜੀ ਜਿਹੜੇ ਜਨਰਲ ਨੇ, ਉਹਨਾਂ ਦਾ ਇਕੱਠ ਸੱਦਿਆ ਹੋਇਆ ਸੀ। 700-800 ਦੇ ਕਰੀਬ ਲੋਕ ਜਿਹੜੇ ਨੇ ਪੂਰੇ ਆਪਣੇ ਯੂਨੀਫਾਰਮ 'ਚ ਮੈਡਲ ਲਾਏ ਹੋਏ ਔਰ ਵੈਰੀ ਪ੍ਰਾਊਡ ਸੀ। ਔਰ ਉਹਦੇ 'ਚ ਰਾਦਰ ਸੈਕਟਰੀ ਆਫ ਵਾਰ ਨੇ, ਪੀਟ ਹੈਗਸੈਥ ਨੇ ਉਹਨਾਂ ਨੂੰ ਜ਼ਲੀਲ ਕੀਤਾ ਚੰਗੀ ਤਰ੍ਹਾਂ।
ਔਰ ਇਹ ਅਮਰੀਕਾ ਦੀ ਹਿਸਟਰੀ 'ਚ ਪਹਿਲੀ ਵਾਰ ਹੋਇਆ, ਜਿਹਦੇ ਤੇ ਕਾਫੀ ਰਿਜ਼ੈਂਟਮੈਂਟ ਵੀ ਵਿਦਇਨ ਹੈ ਕਿ ਜੀ ਤੁਸੀਂ ਗੋਗੜਾਂ ਛੱਡੀਆਂ ਹੋਈਆਂ, ਤੁਸੀਂ ਇਹ ਕੀਤਾ, ਤੁਸੀਂ ਉਹ, ਤੁਸੀਂ ਜਿਹੜਾ ਉਹ ਸ਼ਕਲਾਂ ਬਣਾਈਆਂ ਹੁੰਦੀਆਂ, ਵਾਲ ਰੱਖੇ ਹੋਏ ਨੇ, ਦਾੜ੍ਹੀਆਂ ਰੱਖੀਆਂ ਹੋਈਆਂ, ਦੂਜਾ ਸਭ ਤੁਹਾਨੂੰ ਅਸੀਂ ਫਿੱਟ ਕਰ ਦੇਣਾ, ਫਿੱਟ ਹੋ, ਦੂਜਾ ਤੀਜਾ। ਹੁਣ ਉਸ ਨੇ ਜਿਹੜਾ ਬਹੁਤ ਸਾਰੇ ਫੌਜੀ ਜਨਰਲ ਜਾਂ ਰਿਟਾਇਰਡ, ਉਹਨਾਂ ਨੇ ਆਫੈਂਸ ਵੀ ਮਹਿਸੂਸ ਕੀਤਾ। ਬਹੁਤ ਸਾਰੀਆਂ ਮੈਂ ਡਿਸਕਸ਼ਨ ਦੇਖੀਆਂ ਕਿ ਵੀ ਇਹ ਹਿਊਮਿਲੇਸ਼ਨ ਮਹਿੰਗੀ ਪੈ ਗਈ, ਇਹ ਪ੍ਰਾਊਡ ਸੋਲਜਰਸ ਦਾ ਅਪਮਾਨ ਸੀ ਉਹਨਾਂ ਜਰਨੈਲਾਂ ਦਾ ਜਿਹੜੇ ਕਿ ਡਿਸਟਿੰਗੁਇਸ਼ਡ ਨੇ। ਲੇਕਿਨ ਜਿਸ ਗੱਲ ਨੇ ਆਪਣਿਆਂ ਨੂੰ ਵਰੀ ਕੀਤਾ ਔਰ ਉਸ ਤੋਂ ਬਾਅਦ ਇਸ ਦੇ ਉੱਤੇ ਸਾਨੂੰ ਵੀ ਜਿਹੜੇ ਦੋ ਸਿੱਖ ਬੱਚੇ ਕੰਮ ਕਰਦੇ ਨੇ ਡਿਫੈਂਸ ਦੇ ਵਿੱਚ, ਉਹਨਾਂ ਦੀਆਂ ਕਾਲਾਂ ਵੀ ਆਈਆਂ। ਇੱਕ ਭੈਣ ਜੀ ਨੇ ਵਰਜੀਨੀਆ ਤੋਂ, ਉਹਨਾਂ ਦੇ ਮਦਰ ਇੱਕ ਬੇਟੇ ਦੇ, ਉਹਨਾਂ ਨੇ ਵੀ ਕਾਲ ਕੀਤਾ। ਉਹਨਾਂ ਨੇ ਕਿਹਾ ਕਿ ਵੀ ਇਹ ਤਾਂ ਸਾਡੇ ਲਈ ਔਖਾ ਹੋਏਗਾ, ਕਿਉਂਕਿ ਪਹਿਲਾਂ ਵੀ ਇਹ ਲੜਾਈ ਜਿਹੜੀ ਹੈ ਸਿੱਖਾਂ ਨੇ ਥਰੂ ਕੋਰਟ ਜਿੱਤੀ ਹੋਈ ਹੈ। ਐਡਜਸਟਮੈਂਟ ਦਾ ਸੀ ਕਿ ਵੀ ਇਹ ਸਾਡਾ ਧਾਰਮਿਕ ਪਾਰਟ ਹੈ, ਕੇਸ, ਦਾੜ੍ਹੀ, ਪੱਗ, ਔਰ ਉਹਦੇ 'ਚ ਅਸੀਂ ਪਹਿਲਾ ਕੇਸ ਮੇਜਰ ਕਲਸੀ ਦਾ ਸੀ, ਫਿਰ ਕਿੰਨੇ ਹੀ ਬਾਅਦ ਦੇ ਵਿੱਚ ਐਡਜਸਟ ਹੋਏ। ਹੁਣ ਜਿਹੜੇ ਨੇ ਬਹੁਤ ਸਖਤ ਕੰਬੈਟ ਵਾਲੇ ਮਿਸ਼ਨਸ ਨੂੰ ਛੱਡ ਕੇ, ਜਿੱਥੇ ਉਹਨਾਂ ਨੇ ਆਪਣੇ ਕੋਈ ਹੋਰ ਰੈਗੂਲੇਸ਼ਨ ਹੁੰਦਾ ਹੈ ਕਿ ਮਾਸਕ ਲੱਗਦੀ ਹੈ ਕਿ ਨਹੀਂ ਲੱਗਦੀ, ਆਕਸੀਜਨ, ਹਾਲਾਂ ਸਿੱਖ ਸੋਲਜਰ ਹਰ ਥਾਂ ਤੇ, ਉਹ ਕਿਸੇ ਵੀ ਆਰਮੀ ਦੇ ਵਿੱਚ, ਕੈਨੇਡਾ ਹੋਏ, ਮਲੇਸ਼ੀਆ ਹੋਏ, ਇੰਡੀਆ ਹੋਏ, ਈਵਨ ਪਾਕਿਸਤਾਨ ਹੋਏ, ਉਹਦੇ 'ਚ ਉਹ ਸਾਰੇ ਹੀ ਰੋਲਸ ਦੇ ਵਿੱਚ ਨੇ। ਲੇਕਿਨ ਇਹਨੂੰ ਲੈ ਕੇ ਹੋਇਆ ਕਿ ਵੀ ਇਹ ਨਾ ਹੋਏ ਵੀ ਨਵਾਂ ਜਿਹੜਾ ਇਹਨਾਂ ਦਾ ਰੈਗੂਲੇਸ਼ਨ ਹੈ ਉਹਦੇ 'ਚ ਪੱਕਾ ਹੀ ਪਾਬੰਦੀ ਜਾਂ ਬੈਨ ਲਾ ਦੇਣ। ਹੁਣ ਇਸ ਦੇ ਉੱਤੇ ਕਾਂਗਰਸਮੈਨ ਟੌਮ ਸੁਆਜ਼ੀ, ਜਿਹੜੇ ਨਿਊਯਾਰਕ ਦੇ ਨੂੰ ਰਿਪਰੈਜ਼ੈਂਟ ਕਰਦੇ ਨੇ, ਔਰ ਸਾਡੀ ਬੱਚੀ ਕਿਰਨ ਤੇਜ ਕਿਰਨ ਕੌਰ ਉਹਨਾਂ ਦੀ ਜਿਹੜੀ ਹੈ ਲੀਗਲ ਵਿੰਗ ਨੂੰ ਹੈਂਡਲ ਕਰਦੀ ਹੈ, ਔਰ ਇਹ ਮਿਸਟਰ ਟੌਮ ਸੁਆਜ਼ੀ ਪਾਕਿਸਤਾਨ ਕਾਕਸ ਦੇ ਵੀ ਚੇਅਰਪਰਸਨ ਨੇ। ਕੁਝ ਮਹੀਨੇ ਪਹਿਲਾਂ ਇਹ ਪਾਕਿਸਤਾਨ ਗਏ ਔਰ ਇਸ ਨੂੰ ਉਹਨਾਂ ਨੇ ਯਕੀਨੀ ਬਣਾਇਆ ਕਿ ਉਹ ਕਰਤਾਰਪੁਰ ਸਾਹਿਬ ਵੀ ਉਹਨਾਂ ਨੇ ਵਿਜ਼ਿਟ ਕੀਤਾ ਔਰ ਬਹੁਤ ਜਿਹੜੇ ਪੋਜ਼ਿਟਿਵ ਕਮੈਂਟ ਉਸ ਧਰਤੀ ਤੋਂ ਖਲੋ ਕੇ ਉਹਨਾਂ ਨੇ ਦਿੱਤੇ। ਸਿੱਖਾਂ ਦੇ ਨਾਲ ਵੀ ਪਿਆਰ ਕਰਦੇ ਨੇ। ਉਹਨਾਂ ਨੇ ਹਾਲਾਂਕਿ ਕਿਉਂਕਿ ਜਿਵੇਂ ਮੈਂ ਕਿਹਾ ਵੀ ਕੋਈ ਮਾਰਕਡ ਪਾਲਿਸੀ ਐਸੀ ਨਹੀਂ ਆਈ ਵੀ ਉਹਨਾਂ ਨੇ ਕੋਈ ਬਲੈਂਕਟ ਬੈਨ ਕਰ ਦਿੱਤਾ ਹੈ। ਪਹਿਲਾਂ ਵੀ ਕੋਈ ਬਲੈਂਕਟ ਜਿਹੜੀ ਹੈ ਉਹ ਖੁੱਲ੍ਹ ਨਹੀਂ ਹੈ, ਉਹ ਐਡਜਸਟਮੈਂਟ ਦੇ ਥੱਲੇ ਹੀ ਹੁੰਦਾ ਹੈ। ਪਰ ਇਹ ਮੰਨ ਲਿਆ ਗਿਆ ਫੌਜ ਦੇ ਵਿੱਚ ਕਿ ਭਾਈ ਇਹ ਸਿੱਖਾਂ ਦਾ ਚਿੰਨ੍ਹ ਹੈ। ਇਸੇ ਤਰ੍ਹਾਂ ਜਿਹੜੇ ਕੁਛ ਅਫਰੀਕਨ ਅਮਰੀਕਨ ਸੋਲਜਰ ਨੇ ਜਿਨ੍ਹਾਂ ਨੂੰ ਸਕਿਨ ਦੀਆਂ ਪ੍ਰੋਬਲਮਸ ਹੁੰਦੀਆਂ, ਉਹਨਾਂ ਨੂੰ ਜਿਹੜੀ ਹੈ ਉਹ ਦਾੜ੍ਹੀ ਰੱਖਣੀ ਪੈਂਦੀ ਹੈ ਉਹਨਾਂ ਦੇ ਡਿਊ ਟੂ ਮੈਡੀਕਲ ਰੀਜ਼ਨਸ। ਇਸੇ ਤਰ੍ਹਾਂ ਜਿਹੜੇ ਮੁਸਲਮਾਨ ਜਿਹੜੀ ਸੁੰਨਤ ਦਾੜ੍ਹੀ ਰੱਖਣ ਦੀ ਹੈ ਇਸਲਾਮ ਦੇ ਵਿੱਚ, ਸੋ ਉਹਨਾਂ ਸਾਰਿਆਂ ਨੂੰ ਉਹ ਐਡਜਸਟ ਕਰਨ ਲੱਗ ਗਏ ਸੀ। ਇਹ ਪਾਲਿਸੀ ਦੇ ਲਈ ਵੀ ਲੜਨਾ ਪਿਆ ਸੀ। ਲੇਕਿਨ ਇਹ ਜਦੋਂ ਇਹ ਸੈਕਟਰੀ ਆਫ ਵਾਰ ਪੀਟ ਹੈਗਸੈਥ ਨੇ ਇਹ ਲਾਈਨ ਲਈ ਤੇ ਕਾਂਗਰਸਮੈਨ ਟੌਮ ਸਵਾਜ਼ੀ ਨੇ ਇਸ ਦੇ ਉੱਤੇ ਲੈਟਰ ਲਿਖਿਆ ਉਹਨਾਂ ਨੂੰ ਔਰ ਉਹਦੇ 'ਚ ਉਹਨਾਂ ਨੇ ਕਿਹਾ ਕਿ ਵੀ "I write to share the concerns of some of my Sikh, Muslim and African American constituents regarding recent comments that could be interpreted as requiring all service members to shave their beards." ਕਿ ਵੀ ਸਿੱਖ ਵੀ, ਅਫਰੀਕਨ ਅਮਰੀਕਨ ਵੀ ਔਰ ਮੁਸਲਮ ਵੀ ਜਿਹੜੇ ਮੇਰੇ ਕੰਸਟੀਚੁਐਂਟ ਨੇ, ਉਹਨਾਂ ਨੇ ਫਿਕਰ ਜ਼ਾਹਿਰ ਕੀਤਾ ਵੀ ਇਹਦਾ ਮਤਲਬ ਕਿਤੇ ਇਹ ਨਾ ਹੋਏ ਕਿ ਵੀ ਇਹਦਾ ਜਿਹੜਾ ਇਹਦੀ ਇੰਟਰਪ੍ਰੀਟੇਸ਼ਨ ਇਹ ਹੋਏ ਕਿ ਸਾਰੇ ਹੀ ਜਿਹੜੇ ਸਰਵ ਕਰਨ ਵਾਲੇ ਨੇ, ਉਹਨਾਂ ਨੂੰ ਆਪਣੀਆਂ ਦਾੜ੍ਹੀਆਂ ਸ਼ੇਵ ਕਰਨੀਆਂ ਪੈਣਗੀਆਂ। Some fear that a beard ban, if implemented without religious, cultural or medical exemptions, could inadvertently prevent them from serving their country in uniform. ਕਿ ਵੀ ਜੇ ਇਹਨੂੰ ਇੱਕ ਬਲੈਟੈਂਟ ਬੈਨ ਲਾਤਾ ਜਾਂਦਾ ਹੈ ਤੇ ਇਹ ਜਿਹੜੇ ਨੇ ਫਿਰ ਜਿਹੜੇ ਧਾਰਮਿਕ ਯਕੀਨ 'ਚ ਜੀਣ ਵਾਲੇ ਨੇ, ਕਲਚਰਲੀ ਉਹਨਾਂ ਦੇ ਲਈ ਜ਼ਰੂਰੀ ਹੈ ਜਾਂ ਮੈਡੀਕਲ ਹੈ, ਐਗਜ਼ੈਂਪਸ਼ਨ ਜੇ ਉਹਨਾਂ ਨੂੰ ਨਹੀਂ ਦਿੱਤੀ ਜਾਂਦੀ ਤਾਂ ਫਿਰ ਉਹ ਆਪਣੇ ਮੁਲਕ ਨੂੰ ਯੂਨੀਫਾਰਮ 'ਚ ਸਰਵ ਨਹੀਂ ਕਰ ਸਕਣਗੇ। ਔਰ ਉਹਦੇ 'ਚ ਉਹਨਾਂ ਨੇ ਫਿਰ 30 ਸਤੰਬਰ ਨੂੰ ਜਿਹੜਾ ਐਡਰੈਸ ਸੀ ਪੀਟ ਹੈਗਸੈਥ ਦਾ, ਉਹਨੂੰ ਕੋਟ ਕੀਤਾ ਕਿ ਵੀ ਤੂੰ ਉਹਨਾਂ ਨੂੰ ਕਿਹਾ ਵਾਰ ਸੈਕਟਰੀ ਨੂੰ ਕਿ ਤੁਸੀਂ ਕਿਹਾ ਸੀ ਕਿ "We are going to cut out hair, shave our beards and adhere to standards. The era of unprofessional appearance is over. No more beards." ਹੁਣ ਇਹ ਖਤਰਨਾਕ ਹੈ ਸਟੇਟਮੈਂਟ ਤਾਂ, ਲੇਕਿਨ ਕਈ ਵਾਰ ਇਹ ਹੁੰਦਾ ਕਿ ਵੀ ਤੁਸੀਂ ਇੱਕ ਜਿਹੜਾ ਉਹ ਅਟਰੈਂਸ ਕਰਦੇ ਹੋ, ਬਟ ਇਨ ਪਾਲਿਸੀ ਜਿਹੜਾ ਉਹ ਤੁਸੀਂ ਉਹਨੂੰ ਡਿਫਰੈਂਟਲੀ ਇੰਟਰਪ੍ਰੀਟ ਕਰਦੇ ਹੋ। ਔਰ ਉਹਦੇ 'ਚ ਫਿਰ ਉਹਨਾਂ ਨੇ ਜਿਹੜਾ ਕਾਂਗਰਸਮੈਨ ਟੌਮ ਸਵਾਜ਼ੀ ਨੇ ਅੱਗੋਂ ਵੇਰਵੇ ਦੇ ਵਿੱਚ ਕਿਹਾ ਕਿ ਭਾਈ ਇਹ ਬੜਾ ਜ਼ਰੂਰੀ ਹੈ ਕਿ ਪ੍ਰੋਫੈਸ਼ਨਲਿਜ਼ਮ ਹੋਏ, ਯੂਨੀਫਾਰਮਿਟੀ ਹੋਏ, ਪਰ ਇਹ ਵੀ ਜ਼ਰੂਰੀ ਹੈ ਕਿ ਵੀ ਕੁਛ ਉਹ ਵੀ ਨੇ ਹਾਈਲੀ ਮੋਟੀਵੇਟਿਡ ਅਮਰੀਕਨ ਜਿਨ੍ਹਾਂ ਦੇ ਫੇਥ ਔਰ ਮੈਡੀਕਲ ਕੰਡੀਸ਼ਨਸ ਇਹ ਰਿਕੁਆਇਰ ਕਰਦੀਆਂ ਕਿ ਉਹ ਫੇਸ਼ੀਅਲ ਹੇਅਰ ਰੱਖਣ। ਔਰ ਉਹਨਾਂ ਨੇ ਕਿਹਾ ਵੀ ਇਸ ਦੇ ਬਾਵਜੂਦ ਵੀ ਕਿ ਉਹ ਫੇਸ਼ੀਅਲ ਹੇਅਰ ਰੱਖ ਕੇ ਵੀ ਜਿਹੜਾ ਹਾਈਐਸਟ ਸਟੈਂਡਰਡ ਜਿਹੜੇ ਨੇ ਉਹ ਸਰਵ ਕਰਨ ਦੇ, ਉਹਨਾਂ ਨੂੰ ਫੁੱਲਫਿਲ ਕਰ ਸਕਦੇ ਨੇ। ਔਰ ਇਹ ਜਿਹੜਾ ਉਹਨਾਂ ਨੇ ਇਹਦੇ ਤੇ ਫਿਰ ਸਿੱਖਾਂ ਦੀ ਗੱਲ ਕਰਦੇ ਆ ਕਿ "For Sikhs, serving one's nation is a sacred duty, an embodiment of the Sant Sipahi ideal that blends faith and service." ਕਿ ਸਿੱਖਾਂ ਦੇ ਲਈ ਜਿੱਥੇ ਉਹ ਆਪਣੇ ਧਰਮ ਦੇ ਵਿੱਚ ਪੱਕੇ ਨੇ, ਆਪਣੇ ਨੇਸ਼ਨ ਨੂੰ ਸਰਵ ਕਰਨਾ ਉਹਨਾਂ ਦੀ ਇੱਕ ਪਵਿੱਤਰ ਉਹ ਫਰਜ਼ ਦੇ ਤੌਰ ਤੇ ਦੇਖਦੇ ਨੇ, ਕਿਉਂਕਿ ਸਿੱਖ ਧਰਮ ਦਾ ਜਿਹੜਾ ਆਈਡੀਅਲ ਹੈ ਉਹ ਸੰਤ ਸਿਪਾਹੀ ਹੈ, ਸੇਂਟ ਸੋਲਜਰ ਹੈ, ਜਿਹਦੇ ਵਿੱਚ ਕਿ ਫੇਥ ਔਰ ਸਰਵਿਸ ਦੋਵੇਂ ਨਾਲ ਕੰਬਾਈਨਡ ਨੇ। The Sikh religion requires adherents to maintain uncut hair and beards as a symbol of devotion and equality before God.
ਸਿੱਖਾਂ ਦੇ ਲਈ ਇਹ ਜ਼ਰੂਰੀ ਹੈ ਕਿ ਉਹ ਜਿਹੜਾ ਹੈ ਆਪਣੇ ਕੇਸ ਔਰ ਦਾੜ੍ਹੀ ਉਹਨਾਂ ਨੂੰ ਬਿਲਕੁਲ ਜਿਹੜਾ ਹੈ ਉਹ ਉਹਨੂੰ ਰਿਮੂਵ ਨਾ ਕਰਨ ਉਹਨਾਂ ਵਾਲਾਂ ਨੂੰ, ਕਿਉਂਕਿ ਉਹ ਰੱਬ ਦੇ ਸਾਹਮਣੇ ਆਪਣੇ ਆਪ ਨੂੰ ਜਿਹੜਾ ਇਕੁਆਲਿਟੀ ਦਾ ਕਨਸੈਪਟ ਹੈ, ਉਹਦਾ ਇਹ ਆਧਾਰ ਹੈ। Sikhs have courageously fought alongside American troops for generations, including in both world wars, ਕਿ ਸਿੱਖ ਜਿਹੜੇ ਨੇ ਅਮਰੀਕਨ ਸੋਲਜਰਸ ਦੇ ਨਾਲ ਸਾਈਡ ਬਾਈ ਸਾਈਡ ਉਹਨਾਂ ਨੇ ਬਹੁਤ ਲੰਬਾ, ਬਹੁਤ ਵਾਰ ਉਹ ਜੰਗਾਂ ਜਿਨ੍ਹਾਂ 'ਚ ਦੋਨੋਂ ਵਰਲਡ ਵਾਰ, ਜਦੋਂ ਅਸੀਂ ਦੋਨੋਂ ਵਰਲਡ ਵਾਰ ਦੀ ਗੱਲ ਕਰਦੇ ਹਾਂ, 100 ਸਾਲ ਤੋਂ ਜ਼ਿਆਦਾ ਹਿਸਟਰੀ। ਪਹਿਲਾ ਵਰਲਡ ਵਾਰ 1914 ਤੋਂ 1918 ਚ ਹੋਇਆ। ਉਹਦੇ 'ਚ ਵੀ ਸਿੱਖ ਔਰ ਅਮਰੀਕਨ ਇਕੱਲਾ ਇਹੀ ਨਹੀਂ ਕਿ ਸਾਈਡ ਬਾਈ ਸਾਈਡ ਲੜੇ। ਫਸਟ ਵਰਲਡ ਵਾਰ ਦੇ ਵਿੱਚ ਤਾਂ ਡਾਕਟਰ ਭਗਤ ਸਿੰਘ ਥਿੰਦ ਸਟਾਕਟਨ ਤੋਂ ਸੀ, ਉਹ ਸਿੱਖੀ ਸਰੂਪ ਚ ਲੜੇ ਔਰ ਉਹਨਾਂ ਨੇ ਪਰਪਲ ਹਾਰਟ, ਜਿਹੜਾ ਇਹਨਾਂ ਦਾ ਬਹਾਦਰੀ ਦਾ ਅਵਾਰਡ ਹੈ ਫੌਜ ਦਾ, ਉਹ ਜਿੱਤਿਆ, ਉਹ ਉਹਨਾਂ ਨੇ ਕੀਤਾ। ਫਿਰ ਇਸੇ ਤਰ੍ਹਾਂ ਉਹਨਾਂ ਨੇ ਮੁਸਲਮ ਅਮਰੀਕਨਸ ਦੀ ਗੱਲ ਕੀਤੀ ਹੈ ਕਿ ਜਿਹੜੇ ਪ੍ਰਾਊਡਲੀ ਯੂਨੀਫਾਰਮ ਪਾਉਂਦੇ ਨੇ and served with distinction throughout this nation in history. For many Muslim men, maintaining a beard is a sunnah muakkada, a deeply recommended religious practice symbolizing modesty and devotion to God. ਕਿ ਵੀ ਮੁਸਲਮਾਨਾਂ ਦੇ ਲਈ ਵੀ ਦਾੜ੍ਹੀ ਰੱਖਣਾ ਇਸ ਸੁੰਨਾ ਦੇ ਮੁਤਾਬਕ ਜ਼ਰੂਰੀ ਹੈ। ਫਿਰ ਉਹਨਾਂ ਨੇ ਅਫਰੀਕਨ ਅਮਰੀਕਨਸ ਦੀ ਗੱਲ ਕੀਤੀ ਕਿ ਜਿਹੜੇ ਆਲਮੋਸਟ 20% ਅਮਰੀਕਨ ਫੌਜ ਦੇ ਵਿੱਚ ਅਫਰੀਕਨ ਅਮਰੀਕਨ ਨੇ, ਜਿਨ੍ਹਾਂ ਨੂੰ ਅਸੀਂ ਬਲੈਕਸ ਵੀ ਕਹਿੰਦੇ, ਉਹਨਾਂ ਨੇ ਕਿਹਾ ਵੀ ਜਿਹੜੀ ਸ਼ੇਵਿੰਗ ਹੈ ਉਹਨਾਂ ਦੇ ਲਈ ਕੁਛ ਦੇ ਲਈ ਮੈਡੀਕਲ ਚੈਲੰਜ ਵੀ ਬਣ ਜਾਂਦਾ ਹੈ due to natural hair texture often causing, ਇਹ ਬਿਮਾਰੀ ਦਾ ਨਾਮ ਉਹਨਾਂ ਨੇ ਦਿੱਤਾ ਹੈ ਸੂਡੋ ਫੋਲੀਕੁਲਾਈਟਿਸ ਬਾਰਬੀ, PFB ਉਹਨੂੰ ਕਹਿੰਦੇ ਨੇ, a chronic and painful skin condition disproportionately affecting black service members who represent nearly one-fifth of all enlisted personnel. ਇਹ ਜਿਹੜੀ ਬਿਮਾਰੀ ਹੈ, ਇਹ ਮੋਸਟਲੀ ਅਫਰੀਕਨ ਅਮਰੀਕਨਸ ਨੂੰ ਹੀ ਹੁੰਦੀ ਹੈ। ਜੇ ਉਹ ਸ਼ੇਵ ਕਰਨ, ਉਹਨਾਂ ਦੀ ਸਕਿਨ ਜਿਹੜੀ ਹੈ ਇਸ ਕਿਸਮ ਦੀ ਹੈ, ਉਹ ਇਨਫੈਕਸ਼ਨ ਪ੍ਰੋਨ ਹੁੰਦੀ ਹੈ। ਫਿਰ ਉਹਨਾਂ ਨੇ ਕਿਹਾ ਵੀ ਕਾਂਗਰਸ ਨੇ ਰਿਲੀਜੀਅਸ ਫਰੀਡਮ ਰੈਸਟੋਰੇਸ਼ਨ ਐਕਟ ਜਿਹੜਾ ਉਹ ਪਾਸ ਕੀਤਾ ਸੀ, ਜਿਹੜਾ ਫੈਡਰਲ ਗਵਰਨਮੈਂਟ ਦਾ ਹੈ, ਜਿਹਦੇ 'ਚ ਇਹ ਹੈ ਕਿ ਜਿਹੜਾ ਕੋਈ ਸਬਸਟੈਂਸ਼ੀਅਲੀ ਬਰਡਨ ਨਾ ਹੋਏ ਤੇ ਜਿਹੜੀ ਬੰਦੇ ਦੀ ਐਕਸਰਸਾਈਜ਼ ਆਫ ਰਿਲੀਜਨ the practice ਹੈ, ਉਸ ਨੂੰ ਅਕਮੋਡੇਟ ਕੀਤਾ ਜਾਏ, that is, compelling government interest pursuant through the least restrictive means, ਕਿ ਉਹਨੂੰ ਅਕਮੋਡੇਟ ਕੀਤਾ ਜਾਏ। Recognizing this balance, the Department of Army determined in 2016 that soldiers could maintain neat and conservative beards for religious or medical reasons while performing non-hazardous duties. ਕਿ ਵੀ ਇਹ 2016 ਦੇ ਵਿੱਚ ਇਹ ਜਿਹੜੀ ਐਕਸੈਪਸ਼ਨ ਦਿੱਤੀ ਸੀ ਕਿ ਤੁਸੀਂ ਦਾੜੀ ਬੰਨੀ ਹੋਏ, ਪ੍ਰੋਪਰਲੀ ਕਲੀਨ ਹੋਏ ਔਰ ਤੁਸੀਂ ਸਰਵ ਕਰ ਸਕਦੇ ਹੋ। ਫਿਰ ਉਹਨਾਂ ਨੇ ਕਨਕਲੂਡ ਕੀਤਾ ਹੈ ਕਿ ਬਈ "I am confident your department can continue maintaining the high standards of appearance and discipline you have rightly emphasized while preserving their long standing accommodation under RFRA and related Department of War policies." ਉਸੇ ਲਾਅ ਨੂੰ ਉਹਨਾਂ ਨੇ ਰੈਫਰ ਕੀਤਾ ਹੈ। "Such a balanced approach will ensure that those who are both patriotic and devout can continue to serve honorably without being forced to choose between faith and country." ਕਿ ਇੱਕ ਪਾਸੇ ਤੁਹਾਡਾ ਫੇਥ ਹੈ, ਇੱਕ ਪਾਸੇ ਮੁਲਕ ਹੈ। ਤੁਸੀਂ ਇਹ ਨਾ ਕਰੋ ਵੀ ਉਹਨਾਂ ਨੂੰ ਕਹੋ ਕਿ ਵੀ ਤੁਸੀਂ ਚੁਣੋ ਵੀ ਤੁਸੀਂ ਫੇਥ 'ਚ ਜਿਉਣਾ ਹੈ ਕਿ ਇਸ ਫੌਜ 'ਚ ਰਹਿਣਾ ਹੈ। ਉਹਨਾਂ ਨੇ ਕਿਹਾ ਵੀ ਨਹੀਂ, ਤੁਸੀਂ ਫੇਥ 'ਚ ਰਹਿੰਦੇ ਹੋਏ ਵੀ ਨੇਸ਼ਨ ਨੂੰ ਸਰਵ ਕਰ ਸਕਦੇ ਹੋ, ਜਿਵੇਂ ਸਿੱਖ ਸਰਵ ਕਰਦੇ ਨੇ, ਜਿਵੇਂ ਅਫਰੀਕਨ ਅਮਰੀਕਨ ਕਰਦੇ ਨੇ, ਜਿਵੇਂ ਮੁਸਲਿਮ ਸੋਲਜਰਸ ਕਰਦੇ ਨੇ। ਔਰ ਉਹਨਾਂ ਨੇ ਕਿਹਾ ਵੀ ਇਹ ਜਿਹੜੇ ਨੇ ਡਿਵਾਊਟ ਆਪਣੇ ਮਜ਼ਹਬਾਂ ਦੇ ਵਿੱਚ ਪਰ ਪੈਟਰੀਓਟਿਕ ਨੇ, those men and women are both patriots and people of conscience. ਧਾਰਮਿਕ ਤੌਰ ਤੇ ਜਿਹੜਾ ਸਜਗ ਹੈ, ਉਹ ਜ਼ਮੀਰ ਜਿਹੜਾ ਹੈ ਉਹ ਬਾਜ਼ਮੀਰ ਹੈ ਉਹ। They help ensure that United States maintains the most lethal fighting force the world has ever known, and they should never have to choose between their faith, culture or country. ਕਿ ਜਿਹੜੇ ਇੰਨੇ ਡੈਡੀਕੇਟਿਡ ਸੋਲਜਰਸ ਨੇ, ਉਹਨਾਂ ਨੂੰ ਤੁਸੀਂ ਕਹੋ ਜੀ ਤੁਸੀਂ ਚੁਣੋ ਕਿ ਤੁਸੀਂ ਫੇਥ 'ਚ ਰਹਿਣਾ ਹੈ ਕਿ ਤੁਸੀਂ ਮੁਲਕ 'ਚ ਰਹਿਣਾ ਹੈ, ਇਹ ਠੀਕ ਨਹੀਂ ਹੈ। By reaffirming that balance, your department will further strengthen both readiness and unity of purpose. ਔਰ ਇਹ ਉਹਨਾਂ ਨੇ, ਅਸੀਂ ਸ਼ੁਕਰਗੁਜ਼ਾਰ ਹੈ ਟੌਮਸ ਸਵਾਜ਼ੀ ਦੇ। ਬੋਲਡ ਹੈ ਲੈਟਰ। ਅਸੀਂ ਕੁਝ ਹੋਰ ਲੈਵਲ ਦੇ ਉੱਤੇ ਵੀ ਲੌਬੀ ਚੱਲ ਰਹੀ ਹੈ ਔਰ ਹੋਪਫੁਲੀ ਇਹ ਜਿਹੜਾ ਪਾਰਟ ਹੈ, ਇਹ ਇਸ ਹੱਦ ਤੱਕ ਨਹੀਂ ਜਾਏਗਾ ਤੇ ਜੇ ਗਿਆ ਫਿਰ ਲੀਗਲ ਕੋਰਸ ਪਹਿਲਾਂ ਵੀ ਕਿਹੜਾ ਇਹਨਾਂ ਨੇ ਕੋਈ ਵੈਸੇ ਗ੍ਰਾਂਟ ਕੀਤਾ ਹੋਇਆ, ਇੱਕ ਅਦਾਲਤ ਦੇ ਵਿੱਚ ਤੁਸੀਂ ਲੜ ਕੇ ਹੀ ਆਪਣੇ ਰਾਈਟ ਲੈਂਦੇ ਹੋ, ਜਿਹੜੇ ਆਲਰੇਡੀ 2016 ਚ ਉਹਨਾਂ ਨੇ ਅਕਮੋਡੇਟ ਕੀਤੇ। ਇਸ ਵੇਲੇ ਬਹੁਤ ਸਾਰੇ ਸਿੱਖ ਯੰਗਸਟਰ ਸਰਵ ਕਰਦੇ ਨੇ। ਪਹਿਲਾਂ ਤਾਂ ਮੈਡੀਕਲ ਲਾਈਨ ਵਾਲੇ ਹੀ ਸੀ, ਡੈਂਟਿਸਟ ਜਿਵੇਂ ਮੇਜਰ ਕਲਸੀ ਸੀ, ਫਿਰ ਸਿਮਰਪ੍ਰੀਤ ਸਿੰਘ ਇੱਕ ਸਿੰਘ ਆਇਆ, ਹੁਣ ਕਪਲ ਆਫ them, ਔਰ ਹੋਪਫੁਲੀ ਇਹ ਜਿਹੜਾ ਹੈ ਇਸ ਹੱਦ ਤੱਕ ਗੱਲ ਨਹੀਂ ਜਾਏਗੀ।
ਨਹੀਂ ਜਾਏਗੀ ਜੀ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਥਲੇ ਬ੍ਰੇਕ। ਵਿਊਅਰਸ, ਤੁਸੀਂ ਇਸੇ ਤਰ੍ਹਾਂ ਹੀ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।